ਸਤਿ ਸ੍ਰੀ ਅਕਾਲ ਬਾਈ ਜੀ, ਅੱਜ ਫੇਰ ਨਵਾਂ ਅਪਡੇਟ ਲੈ ਕੇ ਆਏ ਆ ਤੇ ਕੱਲ ਹੀ ਅਨਾਉਂਸਮੈਂਟ ਹੋ ਗਈ ਕੈਨੇਡਾ ਦੇ ਵਿੱਚ। ਕਹਿੰਦੇ ਨੇ ਸਟੂਡੈਂਟ ਹੋਣ, ਚਾਹੇ ਹੋਣ ਵਰਕ ਪਰਮਿਟ ਵਾਲੇ ਤੇ ਚਾਹੇ ਹੋਣ ਟੂਰਿਸਟ ਵੀਜ਼ੇ ਵਾਲੇ, ਜਿਨ੍ਹਾਂ ਨੂੰ ਕਹਿ ਦਿੰਦੇ ਆ ਟੂਰਿਸਟ ਵੀਜ਼ਾ, ਕਹਿੰਦੇ ਘੁੰਮਣ ਆਏ ਨੇ, ਉਹਨਾਂ ਦੇ ਸੁਪਨਿਆਂ ਉੱਤੇ ਬਹੁਤ ਪਾਣੀ ਫਿਰ ਗਿਆ। ਪਾਣੀ ਇਸ ਤਰ੍ਹਾਂ ਫਿਰ ਗਿਆ ਬਾਈ ਜੀ, ਨਵਾਂ ਕਾਨੂੰਨ ਪਾਰਲੀਮੈਂਟ ਦੇ ਵਿੱਚ ਪਾਸ ਹੋ ਗਿਆ। ਨਵਾਂ ਕਾਨੂੰਨ ਇਹ ਆ ਕਿ ਕਹਿੰਦੇ ਜਿਹਨੂੰ 1 ਸਾਲ ਹੋ ਗਿਆ ਆਏ ਨੂੰ, ਉਹਦੀ ਹੁਣ ਅਸਾਈਲਮ ਨਹੀਂ ਐਕਸੈਪਟ ਹੋਊਗੀ, ਕਹਿ ਲਓ ਰਿਫਿਊਜੀ ਨਹੀਂ ਲਾ ਸਕਦਾ ਜਿਹਨੂੰ 1 ਸਾਲ ਹੋ ਗਿਆ। ਇਹਦੇ ਵਿੱਚ ਬਾਈ ਜੀ ਤੁਸੀਂ ਸੋਚਦੇ ਹੋਵੋਗੇ 1 ਸਾਲ ਹੋ ਗਿਆ, ਇਹਦਾ ਕੀ ਚੱਕਰ ਆ? ਚੱਕਰ ਤੁਹਾਨੂੰ ਦੱਸ ਦਿੰਦੇ ਆ ਬਾਈ ਜੀ, ਚੱਕਰ ਬਹੁਤ ਨੇ ਇਹਦੇ ਵਿੱਚ। ਚੱਕਰ ਇਹ ਨੇਗੇ ਕਿ ਜਿੱਦਾਂ ਕਹਿ ਲਓ ਬਾਈ ਜੀ, ਬਹੁਤ ਸਾਰੇ ਮੁੰਡੇ ਸਟੂਡੈਂਟ ਜਿਨ੍ਹਾਂ ਨੂੰ ਡੇਢ ਇੱਕ ਇੱਕ ਸਾਲ ਹੋ ਗਿਆ, ਤੇ ਉਹ ਕੀ ਸੀ ਬਾਈ ਜੀ, ਉਹਨਾਂ ਤੋਂ ਫੀਸ ਨਹੀਂ ਭਰ ਹੋ ਰਹੀ ਸੀ, ਉਹ ਰਿਫਿਊਜੀ ਲਾਉਣ ਨੂੰ ਫਿਰ ਰਹੇ ਸੀ। ਕਈਆਂ ਨੇ ਲਾਤੀ, ਉਹਨਾਂ ਦੇ ਆ ਗਏ ਵਰਕ ਪਰਮਿਟ, ਤੇ ਕਹਿ ਲਓ ਜਿਨ੍ਹਾਂ ਦੇ ਵਰਕ ਪਰਮਿਟ ਆ ਗਏ ਉਹ ਵੀ ਜ਼ਿਆਦਾ ਦੇਰ ਤੱਕ ਨਹੀਂ ਚੱਲਦੇ। ਉਹ ਕਹਿੰਦੇ ਅਸੀਂ ਹੁਣ ਇਹ ਤੇ ਸਖਤ ਹੋ ਗਏ, ਤੁਹਾਨੂੰ ਪੂਰੀ ਪੁੱਛਗਿੱਛ ਕਰਨੀ ਆ ਤੇ ਪੂਰੀ ਪਿੱਛੇ ਜਾਂਚ ਪੜਤਾਲ ਕਰਨੀ ਆ। ਜਿਹੜੇ ਬੰਦਿਆਂ ਨੇ ਰਿਫਿਊਜੀਆਂ ਲਾ ਰੱਖੀਆਂ ਨੇ, ਉਹਨਾਂ ਦੀਆਂ ਵੀ 2 ਸਾਲ ਬਾਅਦ ਕੈਂਸਲ ਹੋ ਜਾਣਗੀਆਂ, ਉਹਨਾਂ ਨੂੰ ਵੀ ਚੱਕ ਕੇ ਡਿਪੋਰਟ ਮਾਰਨਗੇ। ਤੇ ਹੁਣ ਲਾ ਲਓ ਜੀ, ਜਿਹੜਾ ਇਹ ਰੂਲ ਆਇਆ, ਰੂਲ ਇਹ ਆਇਆ 3 ਜੂਨ ਤੋਂ ਕਿ ਜਿਹਦੀ 3 ਜੂਨ ਨੂੰ ਫਾਈਲ ਸਬਮਿਟ ਕੀਤੀ ਸੀ ਜਾਂ ਲਾਉਣ ਨੂੰ ਫਿਰਦਾ, ਉਹਦੀਆਂ ਫਾਈਲਾਂ ਨਹੀਂ ਲੱਗਣੀਆਂ। ਇੱਕ ਕਹਿ ਲਓ ਵੀ ਉਹਨਾਂ ਨੂੰ ਹੁਣ ਓਪਨ ਵਰਕ ਪਰਮਿਟ ਨਹੀਂ ਮਿਲਣਾ, ਰਿਫਿਊਜੀ ਵੀ ਰਿਫਿਊਜੀ ਲਾਤੀ, ਕਹਿ ਲਓ ਅਸਾਈਲਮ ਲਾਤੀ। ਉਹ ਕਹਿੰਦੇ ਜਿਹਨੂੰ 1 ਸਾਲ ਹੋ ਗਿਆ ਆਏ ਨੂੰ, ਉਹ ਨਹੀਂ ਲਾ ਸਕਦਾ। ਜੇ ਕਹਿੰਦੇ USA ਤੋਂ ਇੱਧਰ ਟੱਪ ਕੇ ਆਉਂਦਾ, 15 ਦਿਨਾਂ ਦੇ ਅੰਦਰ ਰਿਫਿਊਜੀ ਲਾਉਂਦਾ ਤਾਂ ਠੀਕ ਆ, ਅਸੀਂ ਸੋਚਾਂਗੇ। ਜੇ ਉਸ ਤੋਂ ਬਾਅਦ ਲਾਉਂਦਾ ਤਾਂ ਉਹਦੀ ਰਿਫਿਊਜੀ ਨਹੀਂ ਲੱਗੂਗੀ, ਉਹਦੀ ਰਿਫਿਊਜੀ ਆ ਕੈਂਸਲ। ਤੇ ਹੁਣ ਇਹਦੇ ਉੱਤੇ ਸਟੂਡੈਂਟਾਂ ਤੇ ਇਹ ਫਰਕ ਪੈਂਦਾ ਬਾਈ ਜੀ, ਕਈਆਂ ਵਿਚਾਰਿਆਂ ਦੇ ਵਰਕ ਪਰਮਿਟ ਨਹੀਂ ਆਏ ਹੈਗੇ ਸਟੂਡੈਂਟਾਂ ਦੇ, ਤੇ ਕਈਆਂ ਤੋਂ ਫੀਸਾਂ ਨਹੀਂ ਭਰੀਆਂ ਗਈਆਂ। ਉਹ ਇਸ ਵੱਲ ਜਾ ਰਹੇ ਸੀ, ਕਹਿੰਦੇ ਯਾਰ ਆਪਾਂ ਆਏ ਸੀ ਪੈਸੇ ਕਮਾਉਣ, ਇੱਥੇ ਪੈਸੇ ਲਾਈ ਜਾਂਦੇ ਆ, ਫੀਸਾਂ ਭਰ ਨਹੀਂ ਹੋ ਰਹੀਆਂ, ਪਿੱਛੋਂ ਘਰ ਦੇ ਭੇਜ ਨਹੀਂ ਰਹੇ, ਕਿਉਂਕਿ ਪਹਿਲੀ ਵਿਚਾਰੇ ਘਰਦਿਆਂ ਨੇ ਮਸਾਂ ਲਾਏ ਸੀ ਪੈਸੇ। ਤੇ ਉੱਤੋਂ ਕੀ ਗੱਲ ਆ, ਉੱਤੋਂ ਇੱਥੇ ਵੀ ਨਹੀਂ ਫੀਸਾਂ ਇਕੱਠੀਆਂ ਹੋ ਰਹੀਆਂ। ਕਈਆਂ ਦੇ ਜਿਹੜਿਆਂ ਦੇ ਵਰਕ ਪਰਮਿਟ ਨਹੀਂ ਆਏ ਹੈਗੇ, ਉਹਨਾਂ ਕੋਲੇ ਹੋਰ ਕੋਈ ਚਾਂਸ ਨਹੀਂ ਸੀ। ਉਹ ਕਹਿੰਦੇ ਰਿਫਿਊਜੀ ਲਾ ਦਾਨੇ ਆ, ਇੱਥੇ ਕਮਾਈ ਚੱਲਾਂਗੇ ਤੇ ਰਹੀ ਚੱਲਾਂਗੇ, ਹੁਣ ਮੁੜਦੇ ਤਾਂ ਹੈ ਨਹੀਂਗੇ। ਤੇ ਹੁਣ ਦਿੱਕਤ ਕੀ ਸੀ, ਜਿਹੜੇ ਮੁੰਡੇ ਲਾਉਣ ਨੂੰ ਫਿਰਦੇ ਸੀਗੇ ਜਾਂ ਕਹਿ ਲਓ ਜਿਹੜੇ ਸਟੂਡੈਂਟ ਸੀ, ਫੀਸਾਂ ਨਹੀਂ ਭਰ ਹੋਈਆਂ, ਪੜ੍ਹਿਆ ਨਹੀਂ ਗਿਆ ਬਾਈ, ਉਹ ਲਾਉਣ ਨੂੰ ਫਿਰਦੇ ਸੀ। ਉਹ ਕਹਿੰਦੇ ਯਾਰ ਅਸੀਂ ਤਾਂ ਲਾਉਣ ਨੂੰ ਫਿਰਦੇ ਸੀ, ਸਾਡੇ ਨਾਲ ਤਾਂ ਇਹ ਬਣੀ ਬਾਈ। ਹੁਣ ਇਹਦੇ ਵਿੱਚ ਵਰਕ ਪਰਮਿਟ ਵਾਲੇ ਵੀ ਬਾਈ, ਜਿਨ੍ਹਾਂ ਦਾ ਵਰਕ ਪਰਮਿਟ ਖਤਮ ਹੋ ਗਿਆ ਸੀ, ਉਹਨਾਂ ਨੇ ਵੀ ਰਿਫਿਊਜੀ ਫਾਈਲਾਂ ਵਕੀਲਾਂ ਨੂੰ ਪੈਸੇ ਦੇ ਰੱਖੇ ਸੀ। $2000 ਲੈ ਲੈਂਦਾ ਵਕੀਲ ਤਕਰੀਬਨ ਤਕਰੀਬਨ 1.25 ਲੱਖ ਰੁਪਈਆ ਪਹਿਲਾਂ, ਉਦੋਂ ਬਾਅਦ ਚ ਹੋਰ ਲੈਂਦਾ ਗਾ। ਕਹਿੰਦਾ ਵੀ ਤੁਹਾਡੀਆਂ ਫਾਈਲ ਤੇ ਤਿਆਰ ਕਰਨ ਦੇ 15-20 ਦਿਨ ਲੱਗਣਗੇ, ਡਾਕੂਮੈਂਟ ਤਿਆਰ ਕਰਨ ਤੇ।
ਹੁਣ ਕਈ ਮੁੰਡਿਆਂ ਨੇ, ਮੇਰੇ ਹੀ ਜਾਣਕਾਰ ਨੇ ਬਈ, ਕੋਈ ਨਾਲ ਵੀ ਰਹਿੰਦੇ ਨੇ, ਉਹਨਾਂ ਨੇ ਜਿਹੜੇ ਵਰਕ ਪਰਮਿਟ ਤੇ ਸੀ, ਉਹਨਾਂ ਨੇ ਫਾਈਲਾਂ ਜਮ੍ਹਾਂ ਕਰਵਾ ਰੱਖੀਆਂ ਸੀ ਵੀ ਆਪਾਂ ਰਿਫਿਊਜੀ ਲਾ ਦਿੰਦੇ ਆ, ਆਹ ਕਲੋਜ਼ ਵਰਕ ਪਰਮਿਟ ਕਨੀਓਂ ਪੈਂਡਾ ਛੁੱਟ ਜੂਗਾ ਤੇ ਇੱਕ ਪਾਸੇ ਪੈਸੇ ਕਮਾਉਂਦੇ ਹੋ ਜਾਂਗੇ, ਪੈਸੇ ਨਹੀਂ ਹੋਰ ਦੇਣੇ ਪੈਣਗੇ, ਕਿਉਂਕਿ ਜੇ ਵਰਕ ਪਰਮਿਟ ਲੈਣਾ ਬਈ ਕਲੋਜ਼ ਪੈਸੇ ਬਹੁਤ ਲੱਗੇ ਨੇ। ਉਹਨਾਂ ਨੇ ਫਾਈਲਾਂ ਲਾਈਆਂ ਸੀ, ਉਹ ਇਹ ਕਾਨੂੰਨ ਆ ਗਿਆ। ਹੁਣ ਇਹ ਕਾਨੂੰਨ ਆ ਗਿਆ, ਫਾਈਲਾਂ ਤਾਂ ਹਾਲੇ ਅਪਲੋਡ ਨਹੀਂ ਹੋਈਆਂ ਸੀ ਵੈਬਸਾਈਟ ਤੇ। ਤੇ ਬਾਈ ਜੀ ਹੁਣ ਉਹਨਾਂ ਨੂੰ ਐਂ ਸਮਝ ਲਓ ਭਾਜੜਾਂ ਪੈ ਗਈਆਂ ਤੇ ਉਹ ਹੁਣ ਟੈਨਸ਼ਨ 'ਚ ਨੇਗੇ, ਕਹਿੰਦੇ ਕਰੀਏ ਤਾਂ ਕੀ ਕਰੀਏ, ਚਾਰ ਚੁਫੇਰੇ ਜਾਂਦੇ ਆ। ਤੇ ਹੁਣ ਬਾਈ ਜੀ ਜੇ ਉਹ ਮੰਨ ਲਓ ਰਿਫਿਊਜੀ ਵੀ ਨਹੀਂ ਲਾਉਂਦੇ, 2 ਨੰਬਰ 'ਚ ਰਹਿਣਗੇ। ਜਿੱਦੇ ਬਾਈ ਉਹ ਪਕੜੇ ਗਏ, ਉਹਦੇ ਸਿੱਧਾ ਡਿਪੋਰਟ ਹੋਣਗੇ। ਤਾਂ ਇਹ ਮੰਨ ਲਓ ਬਾਈ ਜੀ ਹਜ਼ਾਰਾਂ ਕੀ ਬਹੁਤ ਸਾਰੇ ਮੁੰਡਿਆਂ ਤੇ ਰਿਫਿਊਜੀਆਂ ਦੀਆਂ ਲਾਈਨਾਂ ਲੱਗ ਰਹੀਆਂ ਹੁੰਦੀਆਂ ਸੀ ਉੱਥੇ ਜਦੋਂ ਪਰਮਿਟ ਲੈਣ ਜਾਂਦੇ ਸੀ, ਦੱਸਦੇ ਹੁੰਦੇ ਮੁੰਡੇ, ਕਹਿੰਦੇ ਵੀ ਕੁੜੀਆਂ ਮੁੰਡਿਆਂ ਦੀਆਂ ਲਾਈਨਾਂ ਲੱਗ ਰਹੀਆਂ ਹੁੰਦੀਆਂ। ਤੇ ਹੁਣ ਉਹ ਸਾਰੀਆਂ ਲਾਈਨਾਂ ਹੋ ਜਾਣਗੀਆਂ ਬੰਦ। ਤੇ ਦਿੱਕਤ ਇਹ ਆ, ਜਿਹੜੇ ਮੁੰਡੇ ਉਰੇ ਰਹਿੰਦੇ ਸੀ ਬਈ ਇੰਡੀਆ, ਚਾਹੇ ਕੁਛ ਕਹਿ ਲੈਣ, ਕਿਸੇ ਨੇ ਰਿਫਿਊਜੀ, ਬਈ ਮੁੰਡੇ ਉਰੇ ਰਹਿੰਦੇ ਸੀਗੇ, ਕਿਸੇ ਨੇ ਰਿਫਿਊਜੀ ਲਾ ਰੱਖੀ ਆ, ਕਿਸੇ ਨੇ ਕੁਛ ਲਾ ਰੱਖਿਆ। ਹੁਣ ਆਪਾਂ ਨੂੰ ਇੰਡੀਆ ਬੈਠਿਆਂ ਨੂੰ ਤਾਂ ਨਹੀਂ ਪਤਾ ਹੁੰਦਾ ਨਾ ਕਿਹੜੇ ਵੀਜ਼ੇ ਤੇ ਰਹੀ ਜਾਂਦਾ ਮੁੰਡਾ, ਵਾਪਸ ਨਹੀਂ ਆ ਰਿਹਾ ਮਿਲਣ। ਤਾਂ ਲਗਭਗ ਅੱਧ ਤੋਂ ਵੱਧ ਤਾਂ ਰਿਫਿਊਜੀਆਂ ਤੇ ਸੀਗੇ। ਹੁਣ ਬਾਈ ਰਿਫਿਊਜੀਆਂ ਬੰਦ ਹੋ ਜਾਣਗੀਆਂ, ਤਾਂ ਮੰਨ ਲਓ ਉਹਨਾਂ ਦਾ ਸਟੇਟਸ ਖਰਾਬ ਹੋ ਗਿਆ, ਫਸ ਗਏ ਬਈ। ਉਰੇ ਘੱਟੋ ਘੱਟ 80% ਆਬਾਦੀ ਇਸੇ ਚੱਕਰ 'ਚ ਹੋ ਰਹੀ ਸੀ ਕਿ ਰਿਫਿਊਜੀ ਲਾਵਾਂਗੇ, ਸ਼ਾਇਦ ਪੱਕੇ ਹੋ ਜਾਈਏ। ਤੇ ਪਹਿਲਾਂ ਵੀ ਨਹੀਂ ਪੱਕੇ ਹੋਏ। ਜਿਹੜੇ ਨਵੇਂ ਨੇ ਬਾਈ ਰਿਫਿਊਜੀਆਂ ਲਾਈਆਂ ਨੇ, ਲਗਭਗ ਉਹ ਵੀ ਇਹਨਾਂ ਨੇ 2-4 ਸਾਲਾਂ ਨੂੰ ਚੱਕ ਕੇ ਵਾਪਸ ਮਾਰਨੇ ਜਿਹੜੇ ਦੇਸ਼ ਤੋਂ ਆਏ ਨੇਗੇ। ਤਾਂ ਕੰਮ ਔਖਾ ਹੀ ਹੋ ਗਿਆ ਹੁਣ, ਪਹਿਲਾਂ ਵਾਲਾ ਕੈਨੇਡਾ ਨਹੀਂ ਰਹਿ ਗਿਆ। ਤੇ ਪ੍ਰਧਾਨ ਮੰਤਰੀ ਨੇ, ਕਾਰਨੀ ਨੇ ਬਈ ਕਹਿ ਦਿੱਤਾ ਹੁਣ ਵੀ ਭਾਈ ਵਾਪਸ ਜਾਣ ਦੀਆਂ ਤਿਆਰੀਆਂ ਕਰੋ।